ਸਾਧ ਕੈ ਸੰਗਿ ਨਹੀ ਕਛੁ ਘਾਲ, ਦਰਸਨੁ ਭੇਟਤ ਹੋਤ ਨਿਹਾਲ। ਸਾਧ ਕੈ ਸੰਗਿ ਕਲੂਖਤ ਹਰੈ, ਸਾਧ ਕੈ ਸੰਗਿ ਨਰਕ ਪਰਹਰੈ। ਸਾਧ ਕੈ ਸੰਗਿ ਈਹਾ ਊਹਾ ਸੁਹੇਲਾ, ਸਾਧ ਸੰਗਿ ਬਿਛੁਰਤ ਹਰਿ ਮੇਲਾ। ਜੋ ਇਛੈ ਸੋਈ ਫਲੁ ਪਾਵੈ, ਸਾਧ ਕੈ ਸੰਗਿ ਨ ਬਿਰਥਾ ਜਾਵੈ। ਪਾਰਬ੍ਰਹਮੁ ਸਾਧ ਰਿਦ ਬਸੈ, ਨਾਨਕ ਉਧਰੈ ਸਾਧ ਸੁਨਿ ਰਸੈ। ਸਾਧ ਕੈ ਸੰਗਿ ਨਹੀ ਕਛੁ ਘਾਲ, ਦਰਸਨੁ ਭੇਟਤ ਹੋਤ ਨਿਹਾਲ। ਸਾਧ ਕੈ ਸੰਗਿ ਕਲੂਖਤ ਹਰੈ, ਸਾਧ ਕੈ ਸੰਗਿ ਨਰਕ ਪਰਹਰੈ। ਸਾਧ ਕੈ ਸੰਗਿ ਈਹਾ ਊਹਾ ਸੁਹੇਲਾ, ਸਾਧ ਸੰਗਿ ਬਿਛੁਰਤ ਹਰਿ ਮੇਲਾ। ਜੋ ਇਛੈ ਸੋਈ ਫਲੁ ਪਾਵੈ, ਸਾਧ ਕੈ ਸੰਗਿ ਨ ਬਿਰਥਾ ਜਾਵੈ। ਪਾਰਬ੍ਰਹਮੁ ਸਾਧ ਰਿਦ ਬਸੈ, ਨਾਨਕ ਉਧਰੈ ਸਾਧ ਸੁਨਿ ਰਸੈ। ਪਾਰਬ੍ਰਹਮੁ ਸਾਧ ਰਿਦ ਬਸੈ, ਨਾਨਕ ਉਧਰੈ ਸਾਧ ਸੁਨਿ ਰਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਸਾਧ ਸੰਗਤ ਦੀ ਬੜੀ ਮਹਿਮਾ ਹੈ ਬਈ, ਦਰਸ਼ਨ ਵਿੱਚ ਹੀ ਇੰਨੀ ਬਰਕਤ ਹੈ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਦਰਸ਼ਨ ਦੇ ਨਾਲ ਮਾਤਰ ਨਾਲ ਹੀ ਆਪਣਾ ਉੱਧਾਰ ਹੋ ਜਾਂਦਾ ਹੈ ਤੇ ਸਰੀਰ ਨੂੰ ਬਹੁਤ ਕਸ਼ਟ ਦੇਣ ਦੀ ਕੋਈ ਲੋੜ ਨਹੀਂ। ਬਹੁਤਾ ਭੁੱਖਾ ਰਹਿਣਾ, ਬੜੀ ਬੜੀ ਲੰਬੀ ਯਾਤਰਾ ਕਰਨਾ, ਪਹਾੜਾਂ ਤੇ ਜਾ ਕੇ ਬਰਫ਼ ਵਿੱਚ ਸਰੀਰ ਨੂੰ ਗਾਲਣਾ ਜਾਂ ਹੋਰ ਅਨਿਆ ਤਰ੍ਹਾਂ ਦੇ, ਹੋਰ ਤਰ੍ਹਾਂ ਦੇ ਕਸ਼ਟ ਦੇਣੇ, ਇਹੋ ਜਿਹੀ ਕੋਈ ਲੋੜ ਨਹੀਂ ਪੈਂਦੀ। ਦਰਸ਼ਨ ਨਾਲ ਹੀ ਕਲਿਆਣ ਹੋ ਜਾਂਦਾ ਹੈ। ਸਾਧ ਕੇ ਸੰਗ ਕਲੂਖਤ ਹਰੇ, ਕਲਯੁਗ ਦਾ ਪ੍ਰਭਾਵ ਫਿਰ ਨਹੀਂ ਹੁੰਦਾ। ਸਾਧ ਕੇ ਸੰਗ ਨਰਕ ਪਰਹਰੇ, ਤੇ ਨਰਕ ਵਾਲੀ ਜਿਹੜਾ ਆਪਾਂ ਜੀਵਨ ਜੀਂਦੇ ਨਾ, ਉਹ ਫਿਰ ਕਦੇ ਵੀ ਨਹੀਂ ਹੁੰਦਾ, ਕਿਉਂਕਿ ਆਤਮਾ ਨੂੰ ਹਮੇਸ਼ਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਾਧ ਕੇ ਸੰਗ ਈਹਾ ਊਹਾ ਸੁਹੇਲਾ। ਵੈਸੇ ਆਮ ਤੌਰ ਤੇ ਕਹਿੰਦੇ ਆ ਨਾ ਵੀ ਆਪਾਂ ਇੱਥੇ ਕਸ਼ਟ ਸਹਿ ਲਓ ਜਿੰਨੇ ਸਹਿਣੇ ਆ, ਵਰਤ ਰੱਖ ਕੇ, ਕੁਛ ਵੀ ਕਰਕੇ, ਕਿਉਂਕਿ ਅਗਲਾ ਆਪਣਾ ਜਿਹੜਾ ਹੈਗਾ ਮਨੋਰਥ ਹੈ, ਜੋ ਵੀ ਹੈ, ਮਾਨਸਿਕ, ਆਤਮਿਕ ਮੰਡਲ ਦੇ ਵਿੱਚ ਆਪਾਂ ਨੂੰ ਸੁੱਖ ਮਿਲ ਜਾਏਗਾ। ਪਰ ਸਾਧ ਸੰਗਤ ਉਹ ਬਰਕਤ ਹੈ ਕਿ ਇੱਧਰ ਵੀ ਆਪਾਂ ਨੂੰ ਸੁੱਖ ਹੈ ਸੰਸਾਰ ਵਿੱਚ ਵੀ, ਤੇ ਆਪਣਾ ਜਿਹੜਾ ਪਰਲੋਕ ਹੈ, ਜਿਹਨੂੰ ਆਪਾਂ ਆਤਮਿਕ ਮੰਡਲ ਕਹਿੰਦੇ ਹਾਂ, ਉੱਥੇ ਵੀ ਕਲਿਆਣ ਹੀ ਕਲਿਆਣ ਹੈ। ਸਾਧ ਸੰਗਤ ਵਿਛਰਤ ਹਰਿ ਮੇਲਾ। ਜਿਸ ਪ੍ਰਭੂ ਤੋਂ ਆਪਾਂ ਹੰਕਾਰ ਕਰਕੇ, ਦ્વੈਤ ਕਰਕੇ, ਹਉਮੈ ਕਰਕੇ ਵਿਛੜੇ ਹਾਂ, ਉਸ ਪ੍ਰਭੂ ਨਾਲ ਆਪਣਾ ਮੇਲਾ ਹੁੰਦਾ ਹੈ। ਜੋ ਇੱਛੇ ਸੋਈ ਫਲ ਪਾਵੇ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਆਪਣੀ ਮਨ ਦੀ ਜੋ ਇੱਛਾ ਹੁੰਦੀ ਹੈ, ਕਿਉਂਕਿ ਕਾਇਨਾਤ ਸਾਰੀ ਦੀ ਸਾਰੀ ਏਕ ਓੰਕਾਰ ਪ੍ਰਭੂ ਦੇ ਅੰਦਰ ਹੈ, ਪ੍ਰਭੂ ਤੋਂ ਬਾਹਰ ਕੁਛ ਨਹੀਂ। ਇਸੇ ਤਰ੍ਹਾਂ ਪ੍ਰਭੂ ਦਾ ਸਿਮਰਨ ਹੈ, ਸਾਧ ਦਾ ਸੰਗਤ ਹੈ, ਉਸ ਦੇ ਵਿੱਚ ਸਾਰੇ ਰਸ ਵਿੱਚੇ ਸ਼ਾਮਲ ਨੇ, ਸਾਰੀਆਂ ਇੱਛਾਵਾਂ ਵਿੱਚੇ ਹੀ, ਇੱਛਾ ਪੂਰਕ ਹੈ ਉਹ। ਤੇ ਕੋਈ ਇਹੋ ਜਿਹੀ ਇੱਛਾ ਨਹੀਂ ਜਿਹੜੀ ਪੂਰਨ ਨਾ ਹੋਵੇ। ਜੋ ਇੱਛੇ ਸੋਈ ਫਲ ਪਾਵੇ, ਜਿਹੋ ਜਿਹੀ ਇੱਛਾ ਹੁੰਦੀ ਹੈ, ਉਹੋ ਜਿਹਾ ਹੀ ਫਲ ਮਿਲਦਾ ਹੈ। ਸਾਧ ਕੇ ਸੰਗ ਨਾ ਬਿਰਥਾ ਜਾਵੇ। ਤੇ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਕਿ ਕਿਸੇ ਨੇ ਸਾਧ ਸੰਗਤ ਕੀਤੀ ਤੇ ਉਹਨੂੰ ਕੋਈ ਫਾਇਦਾ ਨਾ ਹੋਇਆ। ਫਾਇਦਾ ਜ਼ਰੂਰ ਹੁੰਦਾ ਹੈ, ਜੇ ਜ਼ਿਆਦਾ ਨਹੀਂ ਵੀ ਹੋਇਆ ਤਾਂ ਹੁੰਦਾ ਜ਼ਰੂਰ ਹੈ, ਪੋਜ਼ਿਟਿਵ ਇਫੈਕਟ ਹਮੇਸ਼ਾ ਹੀ ਹੁੰਦਾ ਹੈ। ਪਾਰਬ੍ਰਹਮ ਸਾਧ ਰਿੱਧ ਬਸੈ, ਉਹ ਇਉਂ ਕਿ ਜਿਹੜਾ ਪਰਮੇਸ਼ਰ ਦਾ ਵਾਸਾ ਹੈ ਨਾ, ਉਹ ਸਾਧ ਜਨਾਂ ਦੇ ਹਿਰਦੇ ਵਿੱਚ ਹੁੰਦਾ ਹੈ, ਕਿਉਂਕਿ ਸਾਧ ਜਨਾਂ ਦੇ ਹਿਰਦੇ ਵਿੱਚ ਦ્વੈਤ ਨਹੀਂ ਨਾ, ਜਿੱਥੇ ਦ્વੈਤ ਨਹੀਂ ਉੱਥੇ ਪਾਰਬ੍ਰਹਮ ਦਾ ਵਾਸਾ ਹੈ। ਤੇ ਪਾਰਬ੍ਰਹਮ ਦਾ ਵਾਸਾ ਹੋਣ ਕਰਕੇ ਉਹਨਾਂ ਦੀ ਜਿਹੜੀ ਰਸਨਾ ਵਿੱਚ ਅੰਮ੍ਰਿਤ ਹੁੰਦਾ ਹੈ। ਆਪਾਂ ਜਦੋਂ ਉਹਨਾਂ ਦੀ ਰਸਨਾ ਤੋਂ ਬਚਨ ਸੁਣਦੇ ਨਾ, ਨਾਨਕ ਉਧਰੈ ਸਾਧ ਸੁਨ ਰਸੈ, ਬਾਬਾ ਜੀ ਕਹਿੰਦੇ ਆ, ਉਹਨਾਂ ਦੀ ਰਸਨਾ ਤੋਂ ਜਿਹੜੇ ਬਚਨ ਨਿਕਲਦੇ ਹਨ, ਉਹਨਾਂ ਨਾਲ ਮੇਰਾ ਉਧਾਰ ਹੁੰਦਾ ਹੈ। ਤੇ ਗੁਰੂ ਜੀ ਕਿਰਪਾ ਕਰਨ, ਵਾਹਿਗੁਰੂ ਕਿਰਪਾ ਕਰਨ, ਆਪਾਂ ਵੀ ਗੁਰਬਾਣੀ ਦੀ ਜਿਹੜੀ ਅੰਮ੍ਰਿਤ ਬਾਣੀ ਹੈ, ਅੰਮ੍ਰਿਤ ਬਾਣੀ ਸੁਣੀਏ, ਕਿਉਂਕਿ ਇਹ ਭਗਤ ਜਨਾਂ, ਗੁਰੂ ਜਨਾਂ ਦੀ ਰਸਨਾ ਤੋਂ ਉਚਾਰਨ ਹੋਈ ਹੈ। ਉਹਨਾਂ ਦੇ ਹਿਰਦੇ ਵਿੱਚ ਪਾਰਬ੍ਰਹਮ ਦਾ ਨਿਵਾਸ ਸੀ ਤੇ ਇਹ ਬੜੀ ਅੰਮ੍ਰਿਤਮਈ ਬਾਣੀ ਸਾਰਿਆਂ ਲਈ ਕਲਿਆਣਕਾਰੀ ਹੈ। ਇਹ ਸਾਧ ਸੰਗਤ ਦੀਆਂ ਬਰਕਤਾਂ ਹਨ ਕਿ ਆਪਾਂ ਬਿਨਾਂ ਕਸ਼ਟ ਸਹੇ ਸੰਸਾਰ ਵਿੱਚ ਰਹਿੰਦੇ ਹੋਏ ਆਪਾਂ ਆਤਮਿਕ ਕਮਾਈ ਵੀ ਨਾਲੋਂ ਨਾਲ ਕਰ ਰਹੇ ਹਾਂ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।